ਸਤਿ ਸ਼੍ਰੀ ਅਕਾਲ ਜੀ। ਤੇ ਇਹ ਹੈ ਜੀ ਸਾਡਾ ਪਾਠ ਨੌਂ, ਮਾਊਂਟ ਐਵਰੈਸਟ ਵਿਜੇਤਾ ਅਰੁਣਿਮਾ ਸਿਨਹਾ ਦਾ। ਔਖੇ ਸ਼ਬਦਾਂ ਦੇ ਅਰਥ ਤੁਹਾਨੂੰ ਦੱਸਾਂਗੇ ਜੀ। ਚਰਚਾ ਹੋਣੀ, ਗੱਲਾਂ ਹੋਣੀਆਂ। ਹਿੰਮਤ ਨਾ ਹਾਰਨਾ, ਹੌਸਲਾ ਨਾ ਛੱਡਣਾ। ਸਿਰੜ, ਮਜ਼ਬੂਤ ਇਰਾਦੇ। ਪ੍ਰਵਿਰਤੀ, ਸੁਭਾਅ। ਸਰ ਕਰਨਾ, ਪਹੁੰਚ ਕਰਨੀ ਜਾਂ ਜਿੱਤਣਾ। ਕਾਰਨਾਮਾ, ਅਨੋਖਾ ਕੰਮ ਜਾਂ ਮਹਾਨ ਕੰਮ। ਲਾਹਨਤ ਪਾਉਣਾ, ਸ਼ਰਮਸ਼ਾਰ ਕਰਨਾ। ਲਗਨ ਲੱਗਣਾ, ਧਿਆਨ ਲੱਗਣਾ। I C C I S F, Central India Security Force। ਇਸ਼ਕ, ਚਾਹਵਾਨ। ਮੰਦਭਾਗਾ, ਮਾੜਾ। ਸਹਿਮ ਗਏ, ਡਰ ਗਏ। ਸੰਘਰਸ਼ ਕਰਨਾ, ਜੂਝਣਾ ਜਾਂ ਲੜਨਾ। ਚੋਟੀਆਂ, ਟੀਸੀਆਂ। ਮਨੋਬਲ, ਮਨ ਦੀ ਸ਼ਕਤੀ। ਮਾਰਗਦਰਸ਼ਨ ਪ੍ਰਾਪਤ ਕਰਨਾ, ਅਗਵਾਈ ਪ੍ਰਾਪਤ ਕਰਨੀ। ਰਾਸ਼ੀ, ਰੁਪਇਆ, ਪੈਸਾ। ਅਨੁਭਵਾ, ਤਜਰਬਾ। ਲੋਕਾਂ ਨੂੰ ਅਰਪਿਤ ਕੀਤਾ, ਲੋਕਾਂ ਤੱਕ ਲਿਆਂਦਾ। ਇਹ ਸੀ ਜੀ ਸਾਡੇ ਔਖੇ ਸ਼ਬਦਾਂ ਦੇ ਅਰਥ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।